ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਸਾਰੇ ਠੀਕ ਠਾਕ ਹੋ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਜਿਹੜੀ ਅੱਜ ਦੀ ਕਹਾਣੀ ਹੈ, ਇੱਕ ਸਿੱਖਿਆ ਹੈ ਸਾਨੂੰ ਵੀ। ਮੈਂ ਸੁਣਿਆ ਸੀ ਵੀ ਰੱਬ ਦਿੰਦਾ ਸੱਪਰ ਪਾੜ ਕੇ ਤੇ ਖੋਹਦਾ ਲੱਫੜ ਮਾਰ ਕੇ, ਬਜ਼ੁਰਗਾਂ ਤੋਂ ਸੁਣਿਆ। ਸੋ ਅੱਜ ਦੇਖਿਆ, ਅੱਖੀਂ ਦੇਖਿਆ। ਕੀ ਦੇਖਿਆ ਕਿ ਅੱਜ ਅਸੀਂ ਫੁੱਲ ਪਾ ਕੇ ਆਏ ਆਂ ਉਸ ਇਨਸਾਨ ਦੇ ਜਿਹਦੀ ਮੈਂ ਤੁਹਾਨੂੰ ਕਹਾਣੀ ਸੁਣਾਉਣ ਜਾ ਰਿਹਾ। smalsar ਪਿੰਡ ਦੇ ਵਿੱਚ ਜਦੋਂ ਇਨਸਾਨ ਆਉਂਦਾ ਹੈ, ਕੱਲਾ ਆਉਂਦਾ ਹੈ, ਠੀਕ ਹੈ ਜੀ, ਹੌਲੀ ਹੌਲੀ ਉਹ ਚ ਬਦਲਾਅ ਆਉਣਾ ਸ਼ੁਰੂ ਹੁੰਦਾ ਹੈ। ਉਹ ਭਗਤ ਹੈ, ਗੱਦੀ ਲਾਉਂਦਾ ਹੈ ਤੇ ਬੱਚਿਆਂ ਨਾਲੋਂ ਤਲਾਕ ਹੋ ਜਾਂਦਾ ਹੈ, ਇਕੱਲਾ ਰਹਿ ਜਾਂਦਾ ਹੈ। ਇਕੱਲੇ ਰਹਿਣ ਤੋਂ ਬਾਅਦ ਮਤਲਬ ਉਹ ਤੇ ਮਾਤਾ ਰਾਣੀ ਦੀ ਕਿਰਪਾ ਹੋਈ, ਪੈਸੇ ਦੀ ਵਰਖਾ ਹੋਣ ਲੱਗ ਗਈ। ਹੌਲੀ ਅੱਜ ਹੋਰ ਕੱਲ ਹੋਰ, ਅੱਜ ਹੋਰ ਕੱਲ ਹੋਰ, ਅੱਜ ਹੋਰ ਕੱਲ ਹੋਰ, ਘਰ ਬਣ ਗਿਆ ਡਬਲ ਮੰਜ਼ਲ, ਉੱਪਰ ਮੰਦਰ ਤੇ ਪਲਾਟ ਲੈ ਲਏ, ਸੋਨਾ ਲੈ ਲਿਆ, ਚਾਂਦੀ ਲੈ ਲਈ, ਮਤਲਬ ਕਿ ਕਿਸਮਤ ਚਮਕ ਗਈ। ਫਿਰ ਸਮੇਂ ਦਾ ਬਦਲਾਅ ਆਉਂਦਾ ਹੈ, ਕੋਈ ਭੱਦਰ ਪੁਰਸ਼ ਵਿੱਚ ਪੈਂਦਾ ਹੈ ਤੇ ਉਹਨੂੰ ਰਿਸ਼ਤਾ ਹੋ ਜਾਂਦਾ ਹੈ। ਜਿਹੜੀ ਭੈਣ ਉਹਦੇ ਘਰੇ, ਉਹਦਾ ਪਹਿਲਾਂ ਡਾਈਵੋਰਸ ਹੁੰਦਾ ਹੈ, ਉਹਦੇ ਦੋ ਬੱਚੇ ਹੁੰਦੇ ਆ, ਇੱਕ ਬੇਟਾ ਇੱਕ ਬੇਟੀ। ਉਹ ਕਬੂਲ ਕਰਦਾ ਦੋਨਾਂ ਨੂੰ, ਇੱਥੇ ਪੜ੍ਹਨ ਲਾਉਂਦਾ ਹੈ। ਉਹ ਕਹਿੰਦਾ ਮੇਰੇ ਕੋਲੇ ਕਿਹੜਾ ਪੈਸੇ ਦੀ ਕਮੀ ਹੈ, ਕੋਈ ਗੱਲ ਨਹੀਂ। ਦੇਖੋ, ਬੇਟੀ ਨੂੰ ਵੀ ਤੇ ਬੇਟੇ ਨੂੰ ਵੀ ਦੋਨਾਂ ਨੂੰ ਕੈਨੇਡਾ ਸੈੱਟ ਕਰਿਆ, ਇੱਕ ਨੂੰ ਇੰਗਲੈਂਡ, ਇੱਕ ਨੂੰ ਕੈਨੇਡਾ। ਤੇ ਫਿਰ ਇੱਕ ਘਰ ਹੋਰ ਲੈਂਦਾ ਸਾਹਮਣੇ, ਗੱਡੀਆਂ ਖੜਾਉਣ ਨੂੰ ਜਗ੍ਹਾ ਘੱਟ ਹੈ, ਪੱਚੀ ਲੱਖ ਦਾ ਸਾਹਮਣੇ ਥਾਂ ਲੈ ਲੈਂਦਾ। ਪੈਸੇ ਦੀ ਇਹਦਾ ਮਤਲਬ ਕੋਈ ਕਮੀ ਨਹੀਂ। ਇੱਕ ਕਿਲੋ ਸੋਨਾ ਸਾਨੂੰ ਆਮ ਪਤਾ ਹੈ ਕਿ ਉਹਦੇ ਬੰਦੇ ਦੇ ਕੋਲੇ ਸੀਗਾ। ਤੇ ਉਹ ਇਨਸਾਨ ਹਰ ਸਾਲ ਗਰੀਬਾਂ ਦੀਆਂ ਬੱਚੀਆਂ ਦੇ ਵਿਆਹ ਕਰਦਾ ਹੈ ਕਿ ਚੌਦਾਂ ਸੌ ਬੱਚੀ ਦਾ ਵਿਆਹ ਕਰ ਚੁੱਕਿਆ smalsar ਪਿੰਡ ਦੇ ਵਿੱਚ, ਚੌਦਾਂ ਸੌ।
ਤੇ ਕਿੰਨੇ ਕੁ ਗਰੀਬ ਪਰਿਵਾਰਾਂ ਦੇ ਬੱਚੇ ਉਹਨੇ ਕੈਨੇਡਾ ਸੈੱਟ ਕਰਤੇ, ਅਣਗਿਣਤ। ਸਾਡੇ ਪਿੰਡ ਦੇ ਵੀ ਕਰੇ ਆ, ਆਪਦੇ ਰਿਸ਼ਤੇਦਾਰ ਵੀ ਕਰੇ ਆ, ਸਭ ਥਾਂ ਤੇ ਜਿਹਨੂੰ ਫੜ ਲਿਆ ਉਹਨੇ, ਉਹਨੂੰ ਕਮੀ ਨਹੀਂ ਰਹਿਣ ਦਿੱਤੀ। ਮਤਲਬ ਸਿਆਣੇ ਕਹਿੰਦੇ ਆ, ਆਪ ਤੋਂ ਵੱਡੇ ਦੇ ਵਿੱਚ ਘੁਸਣਾ ਬਹੁਤ ਗਲਤ ਹੈ। ਫਿਰ ਉਹ ਅਮੀਰ ਲੋਕਾਂ ਨਾਲ ਬਹਿਣ ਲੱਗ ਗਿਆ, ਉਹਨਾਂ ਨਾਲ ਵੱਡੇ ਵੱਡੇ ਸੌਦੇ ਕਰਨ ਲੱਗ ਗਿਆ। ਰੱਬ ਜਾਣੇ ਡਰੂ ਬਹੁਤ ਸੀ ਉਹ, ਡਰਦਾ ਇੰਨਾ ਸੀ ਕਿ ਉਹ ਭੋਲਾ ਵੀ ਇੰਨਾ ਸੀ, ਉਹਨੂੰ ਨਹੀਂ ਪਤਾ ਸੀ। ਇੱਕ ਵਾਰੀ ਉਹ ਤੇ ਕੋਈ ਕਿਸੇ ਕਿਸਮ ਦਾ ਕੇਸ ਹੋ ਗਿਆ, ਇੱਥੋਂ ਭੱਜ ਗਿਆ ਡਰਦਾ, ਦਿੱਲੀ ਜਾ ਵੜਿਆ। ਐਡਾ ਕਮਲਾ ਜਾ ਕੇ ਦਿੱਲੀ ਐਸਟੀਡੀ ਤੋਂ ਫੋਨ ਲਾਤਾ, ਕਹਿੰਦਾ ਮੈਂ ਕੈਨੇਡਾ। ਦਿੱਲੀ ਦਾ ਐਸਟੀਡੀ ਦਾ ਨੰਬਰ ਆਈ ਜਾਂਦਾ, ਕਹਿੰਦਾ ਮੈਂ ਕੈਨੇਡਾ। ਉਹ ਕਹਿੰਦਾ ਨੰਬਰ ਤਾਂ ਦਿੱਲੀ ਦਾ ਹੈ, ਐਵੇਂ ਦਿੱਲੀ ਦਾ? ਕਹਿੰਦਾ ਕੈਨੇਡਾ ਦਾ, ਇਹ ਇੱਕੋ ਜਿਹੇ ਹੁੰਦੇ ਨੰਬਰ। ਕਹਿੰਦਾ ਉਹ ਵੀ ਉਸ ਇਨਸਾਨ ਦੀ ਕਹਾਣੀ ਹੈ ਜਿਹੜੀ ਮੈਂ ਤੁਹਾਨੂੰ ਦੱਸਿਆ ਸੀ। ਜਦੋਂ ਮੈਨੂੰ ਕਹਿੰਦਾ, ਮੈਂ ਕਿਹਾ ਕਿੱਥੋਂ ਆਇਆ? ਕਹਿੰਦਾ ਕੈਨੇਡਾ ਗਿਆ ਸੀ। ਮੈਂ ਕਿਹਾ ਉੱਥੇ ਕੀ ਕਰਨ ਗਿਆ ਸੀ? ਕਹਿੰਦਾ ਉੱਥੇ ਸ਼ੋਰੂਮ ਦਾ ਮਹੂਰਤ ਸੀ ਕਿਸੇ ਦਾ, ਉਹਨਾਂ ਨੇ ਕਹਿੰਦਾ ਹਵਨ ਕਰਾਉਣਾ ਸੀ ਮੈਥੋਂ, ਮਹੂਰਤ ਕਰਕੇ ਫੇਰ ਖੋਲ੍ਹਿਆ। ਮੈਂ ਕਿਹਾ ਕੈਨੇਡਾ 'ਚ ਨਹੀਂ ਮਹੂਰਤ ਕਰਾਉਂਦੇ। ਨਾ, ਕਹਿੰਦਾ ਉੱਥੇ ਕਰਾਉਣਾ ਸੀ, ਆਪਣੇ ਭਗਤ ਹੈ। ਮੈਂ ਕਿਹਾ ਕਿਹੜੇ ਸ਼ਹਿਰ ਸੀ? ਕਹਿੰਦਾ ਬੈਂਕਾਕ। ਮੈਂ ਕਿਹਾ ਗਿਆ ਤਾਂ ਥਾਈਲੈਂਡ ਹੈ। ਫਿਰ ਟੋਪੀਆਂ ਲਈ ਫਿਰ ਉਹ ਮਲੇਸ਼ੀਆ ਦੀਆਂ। ਮੈਂ ਕਿਹਾ ਨੇੜੇ ਹੀ ਗਿਆ ਸੀ ਤੂੰ, ਕੋਈ ਨਹੀਂ। ਚਲੋ ਉਹਦੀ ਮੌਤ ਸੀ ਹਨਾ, ਆਪਾਂ ਤਾਂ ਕੀ ਕਹਿ ਸਕਦੇ ਹਾਂ ਬਈ। ਜ਼ਿੰਦਗੀ ਚੱਲਦੀ ਰਹੀ। ਜਦੋਂ ਫਿਰ ਉਹਨੇ ਵੱਡੇ ਸੌਦੇ ਮਾਰੇ ਨਾ, ਵੀ ਰੱਬ ਹੀ ਜਾਣੇ ਕਿਸੇ ਨੇ ਡਰਾਤਾ, ਰੱਬ ਹੀ ਜਾਣੇ ਕਿਸੇ ਨੇ ਕੀ ਕੀਤਾ, ਤੇ ਬੰਦਾ ਥੱਲੇ ਨੂੰ ਚੱਲ ਪਿਆ। ਥੱਲੇ ਨੂੰ ਐਸਾ ਚੱਲਿਆ, ਸਾਹਮਣੇ ਵਾਲਾ ਥਾਂ ਵੀ ਵੇਚ ਗਿਆ। ਸਾਨੂੰ ਕੋਈ ਪਤਾ ਨਹੀਂ ਉਹਦਾ ਕਿੱਧਰ ਗਿਆ ਇੰਨਾ ਕੁਛ। ਤੇਰਾਂ ਕਿੱਲੇ ਜ਼ਮੀਨ ਵੀ ਬਣਾਈ ਸੀ, ਸਭ ਗਿਆ, ਕਿਉਂਕਿ ਉਹਨੇ ਕਈ ਕਰੋੜਾਂ ਦੇ ਸੌਦੇ ਕਰੇ ਸੀ ਜਿਨ੍ਹਾਂ ਬੰਦਿਆਂ ਨਾਲ ਕਰੇ ਸੀਗੇ। ਹੋ ਸਕਦਾ ਬਈ ਕੋਈ ਠੱਗੀ ਧੋਖਾ ਹੋ ਗਿਆ ਹੋਵੇ ਅੰਦਰੇ ਖਾਤੇ ਵਿਚਾਰੇ ਨਾਲ। ਤੇ ਵਿਸ਼ਵਾਸ ਪਾਤਰ ਬਾਹਲਾ ਸੀ, ਹਰ ਇੱਕ ਤੇ ਧਿੱਜ ਜਾਣਾ। ਉਹ ਵੀ ਸਿਖਾ ਗਿਆ ਵੀ ਕਿਸੇ ਤੇ ਧਿੱਜਣਾ ਮਾੜਾ ਹੈ। ਇਹ ਵੀ ਸਿਖਾ ਗਿਆ ਕਿ ਤੁਸੀਂ ਜਿੰਨਾ ਮਰਜ਼ੀ ਕਰ ਲਓ, ਤੁਹਾਨੂੰ ਕੋਈ ਚੰਗਾ ਨਹੀਂ ਕਹੂਗਾ। ਹਰ ਇਨਸਾਨ ਉਹਨੂੰ ਮਾੜਾ ਹੀ ਕਹਿੰਦਾ ਸੀ। ਉਹ ਕਿਵੇਂ ਸਿਖਾ ਗਿਆ, ਉਹ ਤੁਹਾਨੂੰ ਮੈਂ ਅੱਗੇ ਜਾ ਕੇ ਦੱਸਦਾ।
ਇੱਕ ਦਿਨ ਐਸਾ ਸਮਾਂ ਆਉਂਦਾ ਹੈ ਕਿ ਉਹਦੇ ਜਿਹੜਾ ਨਿੱਜੀ ਘਰ ਹੈ, ਜਿੱਥੇ ਮੰਦਿਰ ਬਣਿਆ, ਉਹਦੇ ਤੇ ਵੀ ਕਬਜ਼ਾ ਹੋ ਗਿਆ। ਕਿਸੇ ਦਾ ਬੱਚਾ ਬਾਹਰ ਭੇਜਿਆ ਜਾਂ ਮਤਲਬ ਨਹੀਂ ਪਹੁੰਚਿਆ, ਪੈਸੇ ਲਏ ਸੀ, ਰੱਬ ਜਾਣੇ, ਉਹ ਤੇ ਵੀ ਕਬਜ਼ਾ ਹੋ ਗਿਆ। ਘਰੋਂ ਬੇਘਰ ਹੋ ਗਿਆ ਬੰਦਾ। ਦੇਖੋ ਪ੍ਰਮਾਤਮਾ ਦੀ ਲੀਲਾ, ਸਾਰੀਆਂ ਉਂਗਲਾਂ 'ਚ ਛਾਪਾਂ, ਚੈਨੀਆਂ, ਮੈਂ ਕਹਿੰਦਾ ਯਾਰ ਸੋਨੇ ਨਾਲ ਮੜਿਆ ਪਿਆ ਹੁੰਦਾ ਹੀ ਬੰਦਾ, ਸਭ ਕੁਝ ਉੱਜੜ ਗਿਆ। ਪਰਚਾ ਹੋ ਗਿਆ, ਜੇਲ੍ਹ ਚਲਿਆ ਗਿਆ। ਫਿਰ ਕੋਈ ਜ਼ਮਾਨਤ ਕਰਾਉਣ ਵਾਲਾ ਨਾ। ਮੇਰਾ ਦੋਸਤ ਤੇਜੀ ਬਾਜ ਉਹ ਪਹੁੰਚਿਆ, ਮੁਲਾਕਾਤ ਕੀਤੀ। ਸਭ ਤੋਂ ਪਹਿਲਾਂ ਵੀ ਉਹੀ ਪਹੁੰਚਿਆ ਸੀ ਜਦੋਂ ਇਸ ਪਿੰਡ 'ਚ ਆਇਆ ਸੀ। ਉਹਦੇ ਤਾਏ ਦਾ ਬੇਟਾ ਵੀ ਉਹਨੇ ਕੈਨੇਡਾ ਪਹੁੰਚਾਇਆ, ਪੀਆਰ ਕਰਾਤਾ। ਉਹ ਪਹੁੰਚਿਆ ਉਹਦੇ ਮਗਰ, ਉਹਨੇ ਸਾਰਾ ਕਰਕੇ ਘਰ ਕਰਾ ਕੇ ਜ਼ਮਾਨਤ ਕਰਾਈ। ਜ਼ਮਾਨਤ ਕਰਾ ਕੇ ਆਪਦੇ ਘਰੇ ਰੱਖਿਆ। ਜਿੱਦੇ ਮੇਰੇ ਬੇਟੇ ਦਾ ਐਕਸੀਡੈਂਟ ਹੁੰਦਾ, ਮੂਹਰੇ ਪਹੁੰਚਦਾ ਚੱਕਣ। ਫਿਰ ਪਤਾ ਲੈਣ ਆਇਆ ਇਸ ਟਾਈਮ। ਮੈਂ ਕਿਹਾ, ਮੇਰੀ ਵਾਈਫ ਨੇ ਵੀ, ਉਹ ਕਹਿੰਦੀ ਵੀਰ ਜੀ ਵੀ ਸਾਡੇ ਕੋਲੇ ਬਥੇਰਾ ਥਾਂ ਪਿਆ, ਤੁਸੀਂ ਇੱਥੇ ਰਹੋ, ਤੁਸੀਂ ਆਪ ਦਾ ਘਰ ਹੀ ਸਮਝੋ ਵੀ ਤੁਸੀਂ ਮਨ ਤੇ ਨਹੀਂ ਲਿਆਉਣੀ, ਤੁਸੀਂ ਇਹ ਸਮਝੋ ਵੀ ਮੇਰੇ ਘਰੇ ਇਹ ਬੈਠੇ ਆ, ਹੋਰ ਦੱਸੋ, ਠੀਕ ਹੈ, ਤੇ ਤੁਹਾਨੂੰ ਕੱਪੜੇ ਧੋਤੇ ਮਿਲਣਗੇ, ਰੋਟੀ ਪਾਣੀ ਸਾਰਾ ਕੁਝ ਮਿਲੂਗਾ, ਵੀ ਕੋਈ ਨਹੀਂ, ਵਕਤ ਇੱਕੋ ਜਿਹਾ ਨਹੀਂ ਹੁੰਦਾ, ਵਕਤ ਬਦਲ ਜਾਣਾ ਹੈ। ਵੀ ਪ੍ਰਮਾਤਮਾ ਦੀ ਲੀਲਾ ਹੈ, ਇਹ ਕੋਈ ਪਤਾ ਨਹੀਂ ਕਦੋਂ ਤੁਹਾਡੇ ਤੇ ਚੰਗਾ ਵਕਤ ਆ ਜਾਣਾ। ਜੇ ਅੱਗੇ ਮਾੜਾ ਸੀ ਫੇਰ ਚੰਗਾ ਆ ਗਿਆ ਜੀ, ਹੁਣ ਚੰਗਾ ਨਹੀਂ ਰਿਹਾ ਨਾ ਰਹਿਣਾ ਮਾੜਾ ਵੀ ਨਹੀਂ। ਕਹਿੰਦਾ ਨਹੀਂ ਧੰਨਵਾਦ ਭੈਣੇ। ਮਾਇਆ ਕੰਨਾਂ ਨਾਲ ਸੁਣਿਆ ਕਿਸੇ ਬੰਦੇ ਨੂੰ ਕਹਿੰਦਾ, ਕਹਿੰਦਾ ਕੋਈ ਪੁਰਾਣੇ ਕੱਪੜੇ ਹੋਏ ਤਾਂ ਦੇ ਦੀ ਮੈਨੂੰ ਪਾਉਣ ਨੂੰ। ਰੁੱਗ ਭਰਿਆ ਗਿਆ ਕਲੇਜੇ 'ਚ, ਰੁੱਗ। ਮੈਂ ਕਿਹਾ ਤੈਨੂੰ ਚਾਹੀਦਾ ਦੱਸ ਕੀ ਆ, ਭਲਾ ਅਸੀਂ ਔਖੇ ਆ, ਤੈਨੂੰ ਕਿਸੇ ਗੱਲੋਂ ਜਵਾਬ ਨਹੀਂ। ਤਲਾਕ ਦੇ ਸੰਮਣ ਆ ਗਏ ਘਰ ਵਾਲੀ ਦੇ, ਬੱਚੇ ਕੈਨੇਡਾ ਹੈ, ਫਿਰ ਵੀ ਤਲਾਕ ਦੇ ਸੰਮਣ ਆ ਗਏ, ਸਭ ਨਸ਼ਟ ਹੋ ਗਿਆ, ਟੁੱਟ ਗਿਆ, ਨਿਗਾਹ ਘਟ ਗਈ, ਲੈਂਜ ਪਵਾਉਣਾ ਹੈ। ਸਾਡੇ ਸੇਠ ਜੀ ਹੈ ਪਵਨ ਡੱਡ ਜੀ ਕਹਿੰਦੇ ਉਹਨਾਂ ਨੂੰ, ਉਹਨਾਂ ਦਾ ਸੀਮੈਂਟ ਸਟੋਰ ਹੈ, ਲਵਲੀ ਸੀਮੈਂਟ ਸਟੋਰ, ਉੱਥੇ ਸਾਰਾ ਸਰੀਆ ਆਰਾ ਵਗੈਰਾ ਸਭ ਕੁਝ ਮਿਲਦਾ ਹੈ। ਤੇ ਇੱਕ ਬੰਦੇ ਨੂੰ ਉਹਨਾਂ ਦੇ ਸਾਹਮਣੇ ਬੈੱਡਾਂ ਦੀ ਦੁਕਾਨ ਕਰਾ ਕੇ ਦਿੱਤੀ, ਬੈੱਡ ਅਲਮਾਰੀਆਂ ਲੱਕੜ ਦਾ ਕੰਮ, ਪੈਸੇ ਖੁਦ ਲਾ ਕੇ ਕਰਾ ਕੇ ਦਿੱਤੀ ਵੀ ਤੂੰ ਕਿਸ਼ਤਾਂ 'ਚ ਮੋੜਦੀ ਘਰ ਕੰਮ। ਜਿਵੇਂ ਹੁਣ ਪੰਜਾਹ ਪੰਜਾਹ ਕੁੜੀਆਂ ਦੇ ਵਿਆਹ ਕਰਦਾ ਸੀ, ਪੰਜਾਹ ਪੰਜਾਹ ਬੈੱਡ, ਸੋਫੇ ਜਾਂ ਸਾਰਾ ਉੱਥੋਂ ਚੱਕਣਾ, ਦੁਕਾਨਦਾਰ ਕਿਉਂ ਨਾ ਪਊਗਾ।
ਉਹਨੂੰ ਐ ਰਾਜਾ ਬਣਾ ਗਿਆ, ਮਜ਼੍ਹਬੀ ਸਿੱਖਾਂ ਦਾ ਮੁੰਡਾ ਸੀ। ਤੇ ਫਿਰ ਪਵਨ ਡਾਕਟਰ ਨੇ ਕਿਹਾ, ਕਹਿੰਦਾ ਵੀ ਲੈਂਜ ਮੈਂ ਪਵਾ ਕੇ ਦਿੰਦਾ, ਕੋਈ ਚੱਕਰ ਨਹੀਂ। ਉਹਨੇ ਟਾਈਮ ਲੈਤਾ, ਟਾਈਮ ਵੀ ਰਾਜਿਆਂ ਨੇ ਲੈਤਾ ਹਸਪਤਾਲ ਚੋਂ ਵੀ ਇੱਥੋਂ ਲੈਂਜ ਪਵਾ ਲਾ, ਪਰ ਹੋਣੀ ਕਹਿੰਦਾ ਬਠਿੰਡਿਓਂ ਪਵਾਉਨੇ ਆ। ਤੇਜੀ ਤੇ ਉਹ ਸਾਡੇ ਦੋਸਤ ਦੀ ਗੱਡੀ ਮੰਗ ਕੇ ਬਠਿੰਡੇ ਨੂੰ ਚਲੇ ਜਾਂਦੇ ਆ। ਰਸਤੇ ਦੇ ਵਿੱਚ ਐਸੀ ਭਿਆਨਕ ਟੱਕਰ ਹੁੰਦੀ ਹੈ ਉਹਨਾਂ ਦੀ ਵਰਨਾ ਦੇ ਨਾਲ ਕਿ ਗੱਡੀ ਲੁੜਕਦੀ ਲੁੜਕਦੀ ਥੱਲੇ ਕਈ ਬਾਜ਼ੀਆਂ ਖਾਂਦੀ ਉੱਚੇ ਥਾਂ ਤੋਂ ਥੱਲੇ ਗਈ। ਉਹਦਾ ਪੱਟ ਵੀ ਟੁੱਟ ਜਾਂਦਾ, ਪਸਲੀਆਂ ਵੀ ਟੁੱਟ ਜਾਂਦੀਆਂ, ਬੁਰਾ ਹਾਲ ਹੈ। ਮਤਲਬ ਕਿ ਕੱਪੜੇ 'ਚ ਪਾ ਕੇ ਚੱਕੀ ਆਉਂਦੇ ਆ, ਦਿਲ ਨੂੰ ਕੁਛ ਹੁੰਦਾ ਵੀ ਕੁਛ ਹੋ ਗਿਆ ਇਨਸਾਨ ਨੂੰ, ਨਹੀਂ ਵੱਜਦਾ ਯਾਰ। ਬਠਿੰਡੇ ਲੈ ਗਏ, ਭਰਤੀ ਕਰਾਤਾ। ਮਤਲਬ ਜਿਹੜਾ ਤੇਜ਼ੀ ਚਲਾਉਂਦਾ ਸੀ ਉਹ ਸੰਭਲ ਗਿਆ, ਥੋੜਾ ਜਿਹਾ ਐਕਟਿਵ ਰਿਹਾ। ਉਹਦੇ ਮਤਲਬ ਕਿ ਢੂਈ ਤੇ ਸੱਟ ਸੀ, ਉਹਦੇ ਬਾਹਲੀਆਂ ਸੀ ਵਿਚਾਰੇ ਦੇ। ਚਲੋ ਜਦੋਂ ਉੱਥੇ ਹਸਪੀਟਲ ਦੇ ਵਿੱਚ ਉਹਨਾਂ ਨੇ ਆਪਰੇਸ਼ਨ ਕਰਿਆ, ਰਾਡ ਪਾਈ, ਸਾਰਾ ਕੁਝ ਕਰਿਆ, ਐਂਡ ਖਾਣੇ ਵਾਲੀ ਪੈਪ ਪਾਉਣੀ ਪੈ ਗਈ ਇੱਥੋਂ। ਮਤਲਬ ਇਸ਼ਾਰਿਆਂ ਨਾਲ ਸਮਝਾ ਰਿਹਾ ਵਿਚਾਰਾ ਉਹਨਾਂ ਨੂੰ, ਕਹਿੰਦਾ ਵੀ ਮਿਹਨਤ ਵਾਲੀ ਗੱਲ ਆ ਵੀ ਜੇ ਮੈਂ ਮਰ ਗਿਆ, ਲਿਖ ਕੇ ਦੱਸਿਆ ਵੀ ਮੇਰਾ ਸਾਰਾ ਕੁਝ ਉਸੇ ਘਰੇ ਕੀਤਾ ਜਾਵੇ ਮੰਦਰ ਵਾਲੀ ਥਾਂ ਤੇ। ਜਿਹਨੇ ਉਹ ਘਰ ਨੱਪਿਆ ਸੀ ਉਹਦੀ ਵੀ ਮੌਤ ਹੋ ਗਈ। ਇਹ ਜੇਲ੍ਹ ਚੋਂ ਆ ਗਿਆ, ਉਹਦੀ ਮੌਤ ਹੋ ਗਈ। ਉੱਥੇ ਕਿਸੇ ਨੂੰ ਰਹਿਣਾ ਨਹੀਂ ਮਿਲਦਾ, ਕਿਉਂਕਿ ਉੱਥੇ ਚੌਵੀ ਘੰਟੇ ਮੰਦਰ ਬਣਿਆ ਸੀਗਾ, ਚੌਵੀ ਘੰਟੇ ਪੂਜਾ ਚੱਲਦੀ ਸੀ ਜੀ। ਨਾ ਉੱਥੇ ਰਹਿਣਾ ਮਿਲੇ ਆਏ ਜਿੰਨਾ ਚਿਰ ਉਹ ਪਰਿਵਾਰ ਖੁਸ਼ ਹੋ ਕੇ ਕਿਸੇ ਨੂੰ ਨਹੀਂ ਦਿੰਦਾ। ਤੇ ਉਹ ਉਹਦਾ ਸਾਲਾ ਕਹਿੰਦਾ ਵੀ ਨਹੀਂ, ਇਹ ਨਹੀਂ ਹੋਣਾ। ਪਹਿਲੀ ਗੱਲ ਤਾਂ ਪ੍ਰਮਾਤਮਾ ਕਰੇ ਤੈਨੂੰ ਕੁਛ ਹੋਵੇ ਨਾ, ਪਰ ਇਹ ਨਹੀਂ ਹੋਣਾ ਜਿਹੜਾ ਤੂੰ ਕਹਿੰਦਾ। ਉੱਥੇ ਆਪਣਾ ਕਬਜ਼ਾ ਅਗਲੇ ਦਾ, ਲੋਕ ਲਾਇਆ ਅਗਲੇ ਦਾ, ਆਪਾਂ ਅਸੀਂ ਕਿਵੇਂ ਵੜਾਂਗੇ ਅੰਦਰ, ਵੀ ਤੂੰ ਇਹ ਗੱਲ ਨਾ ਕਹਿ। ਵਧੀਆ ਚਾਹ ਪੀਣ ਲੱਗ ਗਿਆ, ਉੱਠ ਖੜਿਆ ਤੇ ਚਾਰ ਦਿਨ ਪਹਿਲਾਂ ਮੌਤ ਹੋ ਗਈ। ਦੇਖੋ, ਜਿਹੜਾ ਲੋਕਾਂ ਨੂੰ ਦਾਨ ਦਿੰਦਾ ਸੀ, ਲੋਕਾਂ ਦੀਆਂ ਧੀਆਂ ਦੇ ਵਿਆਹ ਕਰਦਾ ਸੀ, ਇੱਕ ਤਾਂ ਵਿਆਹ ਕਰਨਾ ਉਹ ਵੀ ਅਲੱਗ ਗੱਲ ਹੈ, ਸੰਧਾਰਾ ਲੈ ਕੇ ਵੀ ਜਾਂਦਾ ਸੀ। ਪਹਿਲਾ ਸੰਧਾਰਾ ਆਪ ਜਾਂਦਾ ਸੀ ਲੈ ਕੇ ਹਰੇਕ ਬੇਟੀ ਦੇ। ਕਿੱਡੀ ਵੱਡੀ ਗੱਲ ਹੈ। ਕਈ ਕਹਿੰਦੇ ਇਕੱਠੇ ਕਰਕੇ ਹੀ ਕਰਦਾ ਸੀ। ਮੈਂ ਕਿਹਾ ਤੁਸੀਂ ਕਰ ਲਓ, ਇਕੱਠੇ ਕਰਨੇ ਕਿਹੜਾ ਸੌਖੇ ਆ, ਖਰਚਾ ਕਿਹੜਾ ਥੋੜਾ ਹੈ। ਜੇ ਹੁਣ ਮੰਨ ਲਓ ਚਾਲੀ ਕੁੜੀਆਂ ਦੇ ਵਿਆਹ, ਚਾਲੀਆਂ ਦੇ ਮਗਰ ਕਿੰਨੇ ਲੋਕ ਆਉਂਦੇ ਆ, ਕਿੰਨਾ ਖਰਚਾ ਹੈ, ਫਿਰ ਉਹਨਾਂ ਨੂੰ ਸਮਾਨ ਦੇਣਾ ਹੈ।
ਫਿਰ ਚਾਲੀਆਂ ਨੂੰ ਸੰਧਾਰਾ ਲੈ ਕੇ ਜਾਣਾ ਬਹੁਤ ਖਰਚਾ ਯਾਰ। ਪਰ ਮੈਂ ਇੱਕ ਚੀਜ਼ ਦੇਖੀ, ਉਹਦੇ ਸੰਸਕਾਰ ਤੇ ਚਾਰ ਭਰਾ ਆਏ ਆ ਜਿਹੜੇ ਨੇੜੇ ਦੇ ਸੀ ਤੇ ਜਿਨ੍ਹਾਂ ਦੇ ਵਿਆਹ ਕਰੇ ਸੀ, ਜਿਨ੍ਹਾਂ ਦੇ ਮਦਦ ਕਰੀ ਸੀ, ਕਿਸੇ ਨੇ ਉਹਦੀ ਹੈਲਪ ਨਹੀਂ ਕਰੀ ਬਾਈ, ਕਿਸੇ ਨੇ ਨਹੀਂ ਪੁੱਛਿਆ। ਉਹ ਕਹਿੰਦੇ ਇਹਦੇ ਕੋਲ ਹੈ ਕੀ, ਮਲੰਗ ਹੋ ਗਿਆ, ਸਾਡੇ ਕੋਲ ਮੂੰਹ ਫੇਰ ਲਿਆ ਸਭ ਨੇ, ਆਪਦਿਆਂ ਨੇ ਫੇਰ ਲਿਆ, ਦੂਜਾ ਕੌਣ ਹੈ ਯਾਰ। ਸਿਰਫ ਰਹਿ ਗਏ ਮੈਂ ਤੇ ਤੇਜੀ ਨਾਲ ਉਹਦੇ। ਬਾਈ ਜੀ ਤੁਸੀਂ ਯਕੀਨ ਮੰਨੋ, ਅੱਜ ਉਹਦੇ ਫੁੱਲ ਚੁਗੇ ਆ, ਫੁੱਲ ਚੁੱਕ ਕੇ ਫੁੱਲ ਪਾਏ ਆ ਅਸੀਂ ਫਰੀਦਕੋਟ। ਮਰਨ ਤੋਂ ਲੈ ਕੇ ਫੁੱਲਾਂ ਤੱਕ ਇੱਕ ਇਨਸਾਨ ਉਹਦੀ ਬੇਟੀ ਬਾਹਰ ਭੇਜੀ ਸੀ, ਸਿਵਾ ਜਿੰਨਾ ਚਿਰ ਠੰਡਾ ਨਹੀਂ ਹੋਇਆ ਉੱਥੇ ਤੇ ਬੈਠਾ ਰੋਂਦਾ ਰਿਹਾ। ਤੇ ਅੱਜ ਫੁੱਲ ਚੁੱਕ ਕੇ ਪਾਠ ਪ੍ਰਕਾਸ਼ ਕਰਾ ਕੇ ਸ਼ਾਮ ਤੱਕ ਫੇਰ ਉੱਥੇ ਹੀ ਬੈਠਾ ਰਿਹਾ। ਸਾਡੇ ਫੁੱਲ ਪਾਉਣ ਨੂੰ ਅਸੀਂ ਫੁੱਲ ਪਾ ਕੇ ਆ ਗਏ, ਉਹ ਉੱਥੇ ਹੀ ਬੈਠਾ। ਉਹ ਕਹਿੰਦਾ ਹਾਏ ਓਏ ਸਾਨੂੰ ਸੈੱਟ ਕਰਕੇ ਕਿੱਧਰ ਤੁਰ ਗਿਆ ਤੂੰ। ਉਹਦੇ ਘਰ ਵਾਲੀ ਵੀ ਧਾਹਾਂ ਮਾਰ ਮਾਰ ਰੋਵੇ। ਮੈਂ ਕਿਹਾ ਆਹ ਬੰਦੇ ਨੇ ਮੁੱਲ ਪਾਇਆ ਸਿਰਫ ਚੌਦਾਂ ਸੌ ਚੋਂ ਇੱਕ ਬੰਦੇ ਨੇ। ਇੱਕ ਊਂ ਹੀ ਲੋਕਾਂ ਨੂੰ ਕਰਦਾ ਫਿਰਦਾ। ਮੈਨੂੰ ਮੁੰਡੇ ਦਾ ਫੋਨ ਆ ਗਿਆ ਕੈਨੇਡਾ ਚੋਂ, ਕੁੜੀ ਦਾ ਫੋਨ ਆ ਗਿਆ, ਉਹ ਕਹਿੰਦੇ ਪੈਸੇ ਚੱਕ ਕੇ ਨਾ ਜਿੱਥੇ ਕਹਿੰਦੇ ਲਾ ਦਿਓ ਕਿ ਨਾ। ਮੈਂ ਕਿਹਾ ਜਿੱਦੇ ਹਸਪਤਾਲ ਪਿਆ ਸੀ ਉੱਥੇ ਤਾਂ ਕੋਈ ਆਇਆ ਨਹੀਂ, ਹੁਣ ਵੀ ਕੀ ਤੇ ਲਾਤੇ, ਕਿਸੇ ਤੇ ਨਹੀਂ ਲਾਏ ਭਾਈ, ਕੋਈ ਨਹੀਂ ਗਿਆ। ਮਤਲਬ ਇੰਨਾ ਕਰਨ ਵਾਲੇ ਬੰਦੇ ਦਾ ਵੀ ਕੋਈ ਨਹੀਂ ਕਰਦਾ। ਦੇਖੋ ਮੇਰੀਆਂ ਅੱਖਾਂ ਸਾਹਮਣੇ ਯਾਰ, ਪਰਮਾਤਮਾ ਤੋਂ ਡਰਦੇ ਰਹੀਏ। ਐਡਾ ਮਾਲਕ ਗੱਡੀਆਂ ਦਾ ਘੁੰਮਣਾ, ਸਕਾਰਪੀਓ ਵਗੈਰਾ ਗੱਡੀਆਂ ਰੱਖਣੀਆਂ, ਦੋ ਤਿੰਨ ਸਾਲੀ ਗੱਡੀ ਚੇਂਜ ਕਰ ਦੇਣੀ। ਬੇਟੀ ਦਾ ਵਿਆਹ ਕਰਿਆ ਗੱਜ ਵੱਜ ਕੇ, ਮੈਂ ਕਹਿੰਦਾ ਮੰਗਣੀ ਤੇ ਹੀ ਇੰਨਾ ਇਕੱਠ ਸੀਗਾ ਪੈਲਸ ਦੇ ਵਿੱਚ, ਇਹੋ ਜਿਹੇ ਖਾਣੇ ਬਣਾਏ। ਮੈਨੂੰ ਅੱਜ ਉਵੇਂ ਦੀਂਦਾ ਕੱਛ 'ਚ ਪਰਸ ਲੈ ਕੇ ਭਰਿਆ ਪੈਸਿਆਂ ਦਾ, ਕਿਤੇ ਐ ਲੰਘ ਜੇ, ਕਿਤੇ ਐ ਲੰਘ ਜੇ, ਸਾਂਪਾਂ ਸੋਨੇ ਨਾਲ ਲੱਦਿਆ ਬੰਦਾ, ਇੱਕਦਮ ਹੀਰੋ ਤੋਂ ਜ਼ੀਰੋ। ਪ੍ਰਮਾਤਮਾ ਦੇ ਕੋਈ ਵੀ ਗਲਤੀ ਹੋ ਗਈ ਜਾਂ ਪ੍ਰਮਾਤਮਾ ਨੂੰ ਖਬਰ ਕਿਹੜੀ ਭੁੱਲ ਹੋ ਗਈ ਇਨਸਾਨ ਤੋਂ। ਉਹ ਕਹਿੰਦਾ ਨਾ ਬੰਦਿਆ ਖਾਲੀ ਆਇਆ ਤੇ ਖਾਲੀ ਜਾਣਾ, ਮੈਂ ਉਹ ਦੇਖਿਆ ਬਿਲਕੁਲ ਖਾਲੀ ਗਿਆ।
ਘਰ ਵੀ ਨਸੀਬ ਨਹੀਂ ਹੋਇਆ। ਉੱਥੋਂ ਪੋਸਟਮਾਰਟਮ ਕਰਾਇਆ, ਸਿੱਧਾ ਸ਼ਮਸ਼ਾਨ ਘਾਟ, ਉੱਥੇ ਅੱਗ ਦਿੱਤੀ, ਉੱਥੇ ਹੀ ਸਾਰਾ ਗੁਰੂ ਘਰ ਜਾ ਕੇ ਅਖੰਡ ਪਾਠ ਪ੍ਰਕਾਸ਼ ਕਰਾਤਾ, ਸਧਾਰਨ ਪਾਠ ਪ੍ਰਕਾਸ਼ ਕਰਾਤਾ, ਉੱਥੇ ਹੀ ਭੋਗ ਪੈ ਜਾਣਾ। ਉਹਨੂੰ ਕੋਈ ਘਰ ਨਹੀਂ ਮਿਲਿਆ। ਜਿਹੜਾ ਇੰਨੇ ਘਰ ਵਸਾ ਗਿਆ, ਉਹਨੂੰ ਕੋਈ ਘਰ ਨਹੀਂ ਮਿਲਿਆ। ਸਮੇਂ ਦਾ ਬਦਲਾਅ ਇਹਨੂੰ ਕਹਿੰਦੇ ਆ, ਰੱਬ ਤੋਂ ਡਰਨਾ ਚਾਹੀਦਾ। ਸਭ ਤੋਂ ਵੱਡੀ ਗੱਲ ਹੋਈ ਜਦੋਂ ਅਸੀਂ ਉਹਦੀ ਡੈੱਡ ਬੋਡੀ ਲੈ ਕੇ ਆਏ ਆ ਨਾ, ਪੋਸਟਮਾਰਟਮ ਕਰਾ ਕੇ ਫਰੀਦਕੋਟ ਤੋਂ ਐਂਬੂਲੈਂਸ ਦੇ ਵਿੱਚ ਲੈ ਕੇ ਆਏ ਆ, ਤੇ ਐਂਬੂਲੈਂਸ ਦੇ ਵਿੱਚ ਮੋਬਾਈਲ ਰਹਿ ਗਿਆ। ਜਦੋਂ ਮੋਬਾਈਲ ਰਹਿ ਗਿਆ ਤੇ ਉਹ ਬੰਦਾ ਆਪਣਾ ਹੀ ਸੀ, ਚਲੋ ਲਿਹਾਜੀ ਸੀ ਐਂ ਤਾਂ। ਉਹ ਕਹਿੰਦਾ ਯਾਰ ਮੋਬਾਈਲ ਤੁਹਾਡਾ ਗੱਡੀ 'ਚ ਰਹਿ ਗਿਆ। ਪਹਿਲੀ ਗੱਲ ਤਾਂ ਕੋਈ ਮੋਬਾਈਲ ਦਿੰਦਾ ਹੀ ਨਹੀਂ ਅੱਜ ਕੱਲ੍ਹ, ਹਨਾ। ਅਸੀਂ ਆਖਿਆ ਯਾਰ ਉੱਥੇ ਹੱਦ ਪੈਂਦੀ ਆ ਸਾਡੇ, ਉੱਥੋਂ ਫਰੀਦਕੋਟ ਸ਼ੁਰੂ ਹੋ ਜਾਂਦਾ ਸੀ। ਆਖਿਆ ਤੇ ਹੱਦ ਤੇ ਫੜਾ ਦੇ ਕਿਸੇ ਨੂੰ, ਸਾਨੂੰ ਦੱਸ ਦੇ। ਫੜਾਇਆ ਕਿ ਉਹਨੇ ਠੇਕੇ ਤੇ ਦਾਰੂ ਵਾਲੇ ਤੇ। ਉਹਨੂੰ ਕਹਿੰਦਾ ਅਧੀਆ ਦੇ ਦੇ ਬਾਈ ਪਾਨ ਲੈਚੀ ਦਾ, ਆ ਫੜ ਫੋਨ, ਨਾਲੇ ਫੋਨ ਲੈ ਜਾਣਗੇ ਨਾਲੇ ਪੈਸੇ ਦੇ ਜਾਣਗੇ। ਕਹਿੰਦਾ ਅਸੀਂ ਜਦੋਂ ਲੈਣ ਗਏ, ਉਹ ਕਹਿੰਦਾ ਬਾਈ ਜੀ ਪੈਸੇ ਦਿਓ ਅਧੀਏ ਦੇ। ਮੈਂ ਕਿਹਾ ਅਸੀਂ ਅਧੀਆ ਹੀ ਕਰਨਾ। ਕਹਿੰਦਾ ਨਹੀਂ, ਆਹ ਜਿਹੜਾ ਫੋਨ ਫੜਾਏਗਾ ਉਹ ਲੈ ਕੇ ਗਿਆ। ਮੈਂ ਕਿਹਾ ਬੜੀ ਸਕੀਮ ਖੇਡੀ ਕੰਜਰ ਨੇ, ਬਾਬਾ ਪੇਟੀ ਨਹੀਂ ਲੈ ਗਿਆ ਚੱਕ ਕੇ, ਇਹ ਤਾਂ ਫੋਨ ਬੱਤੇ ਪੇਟੀ ਦੇ ਵੀ ਦੇਣੇ ਪੈਣੇ ਸੀ। ਫਿਰ ਅਸੀਂ ਉਹਨੂੰ ਫੋਨ ਲਾ ਕੇ ਪੁੱਛਿਆ, ਕਹਿੰਦਾ ਹਾਂ ਮੈਂ ਹੀ ਲੱਗਿਆ। ਕਹਿੰਦਾ ਹੋਰ ਸੁਣਾਓ ਇੱਧਰ ਸਭ ਰਾਜੀ ਖੁਸ਼ ਹੈ? ਹਾਂ ਬਾਈ ਵਧੀਆ। ਮੈਂ ਕਿਹਾ, ਕਹਿੰਦਾ ਹੋਰ ਘਰੇ ਸਭ ਠੀਕ ਠਾਕ ਹੈ? ਮੈਂ ਕਿਹਾ ਹਾਂ। ਕਹਿੰਦਾ ਕੀ ਕਰਦੇ ਸੀ? ਮੈਂ ਕਿਹਾ ਉਹਦੇ ਨਾਲ ਖੇਡੀ ਜਾਂਦੇ ਜਿਹਨੂੰ ਛੱਡ ਕੇ ਗਿਆ ਤੂੰ। ਕਹਿੰਦਾ ਕਿਵੇਂ ਬਾਊ? ਮੈਂ ਕਿਹਾ ਤਾਸ਼ ਖੇਡਣ ਲੱਗ ਗਏ। ਉਹ ਕਹਿੰਦਾ ਵਿਹਲੇ ਆ ਚਲੋ। ਮੈਂ ਕਿਹਾ ਹੁਣ ਤਾਂ ਡੈੱਡ ਬੋਡੀ ਲੱਗ ਗਈ, ਠੀਕ ਠਾਕ ਸੁਭਾਅ ਸੀ ਸਾਡੇ ਮੁਲਕ ਦਾ। ਮੈਂ ਕਿਹਾ ਸਰਿਆ ਪਿਆ। ਇਹਦੇ ਨਾਲ ਦੀ ਸੇਮ ਕਹਾਣੀ ਹੋਈ ਹੈ ਬਾਹਰ ਅਮਰੀਕਾ 'ਚ। ਉਹ ਬੰਦਾ ਵਿਆਹਿਆ ਗਿਆ, ਪੰਦਰਾਂ ਸਾਲ ਵਿਆਹ ਚੱਲਿਆ ਗੋਰੇ ਦਾ, ਪਰ ਉਹਦੇ ਕੋਲ ਕੋਈ ਨੌਕਰੀ ਨਹੀਂ ਸੀ, ਕੋਈ ਨਿੱਜੀ ਪ੍ਰਾਪਰਟੀ ਨਹੀਂ ਸੀ, ਸਿਰਫ ਘਰ ਵਾਲੀ ਦੇ ਪੈਸਿਆਂ ਤੇ ਪਲਦਾ ਸੀ ਇਨਸਾਨ। ਪੰਦਰਾਂ ਸਾਲ ਘਰ ਵਾਲੀ ਦੇ ਖਰਚੇ ਤੇ ਚੱਲਦਾ ਰਿਹਾ ਕੰਮ, ਆਪਦੇ ਥੋੜੇ ਬਾਹਲੇ ਕਮਾਉਂਦਾ ਸੀ, ਖਰਚੇ ਜਾਂਦੇ ਸੀ। ਘਰ ਵਾਲੀ ਕੋਲੇ ਪੱਕੀ ਨੌਕਰੀ ਸੀ, ਘਰ ਵਾਲੀ ਸਿਰ ਤੇ ਪਲਦਾ ਸੀ ਪੰਦਰਾਂ ਸਾਲ। ਪੰਦਰਾਂ ਸਾਲਾਂ ਬਾਅਦ ਅਣਬਣ ਹੋਈ, ਘਰ ਵਾਲੀ ਨੇ ਕੇਸ ਲਾਤਾ, ਡਾਈਵੋਰਸ ਹੋ ਗਿਆ। ਉਹਨੂੰ ਥੋੜਾ ਸਮਾਂ ਲੱਗਦਾ ਹੈ। ਜਦੋਂ ਡਾਈਵੋਰਸ ਸਹੀ ਹੋ ਗਿਆ, ਬਿਲਕੁਲ ਸਾਈਨ ਹੋ ਗਏ, ਤੇ ਜੱਜ ਨੇ ਖਰਚਾ ਬੰਨਤਾ ਪੰਜ ਸਾਲਾਂ ਲਈ, ਭੱਤਾ ਬੰਨਤਾ ਮਹੀਨੇ ਦਾ ਵੀ ਇੰਨਾ ਦੇਣਾ ਤੂੰ। ਮਤਲਬ ਉਹਨੂੰ ਐਂ ਲੱਗੇ ਵੀ ਇਹ ਮੈਂ ਕਿੱਥੋਂ ਦੇਊਂਗਾ। ਉਹਦੀ ਲਾਟਰੀ ਪਾਈ ਵੀ ਸੀ, ਉਹਨੂੰ ਲਾਟਰੀ ਨਿਕਲੀ ਕਿੰਨੀ? ਆਪਣੇ ਇੰਡੀਆ ਦਾ ਬਾਈ ਸੌ ਕਰੋੜ ਰੁਪਈਆ, ਬਾਈ ਸੌ ਕਰੋੜ ਰੁਪਈਆ ਇੰਡੀਆ ਦਾ, ਉਧਰਲੇ ਪਤਾ ਨਹੀਂ ਕਿੰਨੇ ਮਿਲੀਅਨ ਨਿਕਲਿਆ।
ਘਰ ਵਾਲੀ ਵੀ ਪਛਤਾਵੇ ਵੀ ਆਹ ਕੀ ਹੋ ਗਿਆ, ਵੀ ਮੈਂ ਤਾਂ ਐਵੇਂ ਹੀ ਛੱਡ ਬੈਠੀ। ਪਰ ਉਹਦੀ ਤਕਦੀਰ 'ਚ ਹੀ ਇਹ ਲਿਖਿਆ ਸੀ ਵੀ ਜਿੰਨਾ ਚਿਰ ਇਸ ਔਰਤ ਨਾਲ ਰਹੇਗਾ ਤੈਨੂੰ ਪੈਸੇ ਹੀ ਨਹੀਂ ਮਿਲਣਾ। ਆਪਾਂ ਕਹਿੰਦੇ ਉਹਨਾਂ ਦਾ ਡਾਈਵੋਰਸ ਹੋ ਗਿਆ, ਰੱਬ ਨੇ ਮਾੜਾ ਕਰਤਾ, ਪਰ ਰੱਬ ਨੇ ਚੰਗਾ ਕਰਨਾ ਸੀ। ਇੱਥੋਂ ਪਤਾ ਲੱਗਦਾ ਸੀ ਕਹਿੰਦੇ ਨੇ ਯਾਰ ਪ੍ਰਮਾਤਮਾ ਨੇ ਗਲਤ ਕੀਤਾ। ਨਹੀਂ, ਪ੍ਰਮਾਤਮਾ ਜਦੋਂ ਜਾਂ ਕਿਸੇ ਨੂੰ ਲੈ ਕੇ ਜਾਂਦਾ ਹੈ, ਇਨਸਾਨ ਮਰ ਜਾਂਦਾ, ਅਸੀਂ ਉਹਨੂੰ ਰੋਂਦੇ ਆ, ਅਸੀਂ ਉਹ ਭਾਣਾ ਨਹੀਂ ਮੰਨਦੇ। ਅਸੀਂ ਸਿਰਫ ਅਸੀਂ ਕਾਗਜ਼ਾਂ 'ਚ ਕਹਿੰਦੇ ਆ ਵੀ ਭਾਣਾ ਮੰਨਣਾ, ਪਰ ਮੰਨਦੇ ਨਹੀਂ। ਭਾਣਾ ਤਾਂ ਸਿਰਫ ਸਾਡੇ ਗੁਰੂ ਗੋਬਿੰਦ ਸਿੰਘ ਨੇ, ਬਾਬਾ ਬੰਦਾ ਸਿੰਘ ਬਹਾਦਰ ਨੇ, ਉਹਨਾਂ ਨੇ ਮੰਨਿਆ। ਛੋਟੇ ਛੋਟੇ ਬੱਚੇ ਸ਼ਹੀਦ ਕਰਾ ਕੇ ਤੇ ਜਿਹੜਾ ਬਿਲਕੁਲ ਝਾਕੇ ਵੀ ਨਹੀਂ, ਤੇਰਾ ਹੁਕਮ ਹੈ ਜੋ ਹੋਣਾ ਹੋ ਗਿਆ, ਉਹ ਹੁੰਦਾ ਭਾਣਾ ਮੰਨਣਾ। ਅੱਖ ਚੋਂ ਇੰਜ ਨਹੀਂ ਸਿੱਟਣੀ ਇਹ ਪਰਮਾਤਮਾ ਤੇਰੀ ਚੀਜ਼ ਸੀ, ਤੂੰ ਲੈ ਗਿਆ, ਗਿਲਾ ਕਾਹਦਾ, ਕਾਹਦਾ ਰੋਸਾ? ਤੈਨੂੰ ਆਪਦੀ ਚੀਜ਼ ਚਾਹੀਦੀ ਉਹ ਲੈ ਗਿਆ ਤੂੰ, ਤੂੰ ਹੀ ਦਿੱਤੀ, ਤੂੰ ਹੀ ਲੈ ਗਿਆ, ਤੇਰੀ ਹੈ ਭਾਈ, ਤੇਰਾ ਹੱਕ ਹੈ ਸਾਡੇ ਨਾਲੋਂ ਪਹਿਲਾਂ। ਉਹ ਹੁੰਦਾ ਭਾਣਾ ਮੰਨਣ। ਤੇਰਾ ਉਹ ਤੇ ਮਹੀਨਾ ਰੋਈ ਜਾਣਾ, ਉਹ ਕੋਈ ਭਾਣਾ ਮੰਨਣ ਥੋੜੀ ਹੈ ਯਾਰ। ਅਸੀਂ ਨਹੀਂ ਭਾਣਾ ਮੰਨਦੇ। ਤੇ ਉਹ ਹੁਣ ਜੱਜ ਨੂੰ ਕਹਿੰਦਾ ਹੈ ਜੀ ਇਹ ਜਿਹੜਾ ਭੱਤਾ ਭੁੱਤਾ ਜਿਹਾ ਬੰਦ ਕਰੋ, ਕਿਉਂਕਿ ਮੈਂ ਕੋਈ ਆਮ ਇਨਸਾਨ ਨਹੀਂ, ਮੈਂ ਬਹੁਤ ਤਕੜਾ ਬੰਦਾ ਹਾਂ, ਅਮੀਰ ਲੋਕ ਹਾਂ ਅਸੀਂ, ਤੇ ਜਿਹੜਾ ਇੱਕੇ ਵਾਰੀ ਫਾਹਾ ਵੱਢੋ, ਜਿਹੜੇ ਦੇਣੇ ਇਹਨੂੰ ਪੰਜਾਂ ਸਾਲਾਂ ਦੇ ਇਕੱਠੇ ਕਰਕੇ ਮੈਨੂੰ ਦੱਸੋ ਕਿੰਨੇ ਦੇਵਾਂ, ਵੱਧ ਲੈ ਲਓ, ਦੋ ਚਾਰ ਲੱਖ ਦਿਓ ਇਹਨੂੰ, ਨਿਬੇੜੋ ਕੰਮ। ਉਹ ਕਹੇ ਮੈਂ ਰਹਿਣਾ, ਉਹ ਕਹਿੰਦਾ ਆਪਾਂ ਨਹੀਂ ਰੱਖਣਾ, ਕੀ ਪਤਾ ਹੁੰਦਾ ਹੋਰ ਪਾਸੇ ਲੱਗ ਜਾਣ। ਇਹ ਵੀ ਗੱਲ ਸਹੀ ਸੀ ਉਹਦੀ। ਜੇ ਰੱਬ ਬਾਈ ਸੌ ਕਰੋੜ ਰੁਪਈਆ ਦੇ ਸਕਦਾ ਇੱਕ ਦਿਨ 'ਚ, ਇੱਕ ਦਿਨ 'ਚ ਹੀ ਲਿਜਾ ਸਕਦਾ ਉਹ। ਆ ਸਿਰਫ ਤਿੰਨਾਂ ਚਾਰਾਂ ਮਹੀਨਿਆਂ 'ਚ ਸਾਰਾ ਕੁਝ ਹੀ ਲੈ ਗਿਆ ਸੀ ਬੰਦੇ ਦਾ, ਸਾਡੇ ਅੱਖਾਂ ਸਾਹਮਣੇ ਹੈ। ਠੀਕ ਹੈ ਜੀ, ਇਹ ਤੋਂ ਸਿੱਧ ਹੁੰਦਾ ਕਿ ਰੱਬ ਦਿੰਦਾ ਵੀ ਛੱਪਰ ਪਾੜ ਕੇ ਆ ਤੇ ਖੋਹਦਾ ਵੀ ਲੱਫੜ ਮਾਰ ਕੇ। ਦੋਸਤੋ, ਬਿਲਕੁਲ ਉਹ ਤੇ ਭਰੋਸਾ ਰੱਖਿਆ ਕਰੋ, ਪ੍ਰਮਾਤਮਾ ਤੇ ਅਟੁੱਟ ਵਿਸ਼ਵਾਸ ਰੱਖੋ, ਕਦੋਂ ਵੀ ਤੁਹਾਡਾ ਸੁਪਨਾ ਪੂਰਾ ਹੋ ਸਕਦਾ ਹੈ। ਸੁਪਨੇ ਲੈਣਾ ਕੋਈ ਬੁਰੀ ਗੱਲ ਨਹੀਂ, ਲਓ, ਆਪਦੇ ਦਿਮਾਗ 'ਚ ਰੀਲਾਂ ਬਣਾਓ, ਫਿਲਮਾਂ ਬਣਾਓ ਆਪਦੇ ਦਿਮਾਗ 'ਚ ਵੀ ਉਹ ਗੱਡੀ ਲੈ ਲਈ ਮੈਂ, ਆਹ ਲੈ ਲਿਆ, ਉੱਥੇ ਕੋਠੀ ਪਾ ਲਈ। ਇਹ ਸਿੱਧ ਹੁੰਦਾ ਕਿ ਉਹ ਪੂਰੀ ਹੁੰਦੀ ਹੈ। ਤੁਸੀਂ ਮੇਰੇ ਤੇ ਹੀ ਲਾ ਲਓ, ਸਿਰਫ ਇੱਕ ਬੈਗ ਸੀ ਮੇਰੇ ਕੋਲੇ ਮੋਢੇ 'ਤੇ, ਹੋਰ ਮੇਰੇ ਕੋਲੇ ਕੀ ਸੀ?
ਮੇਰੇ ਘਰ ਵਾਲੀ ਕਿਹਾ ਕਿ ਇੱਕ ਕਮਰਾ ਵੀ ਮਿਲ ਗਿਆ, ਐਡੇ ਤਕੜੇ ਘਰ ਰਾਣੇ ਦੀ ਧੀ ਸੀ, ਉਹ ਕਹਿੰਦੀ ਇੱਕ ਕਮਰਾ ਮਿਲ ਜੇ ਆਪਾਂ ਗੁਜ਼ਾਰਾ ਕਰ ਲਾਂਗੇ, ਆਪਦਾ ਹੋਵੇ, ਆਪਦਾ ਹੋਵੇ। ਤੇ ਜਦੋਂ ਫਿਰ ਆਪਦਾ ਇੱਕ ਦੋ ਕਮਰਿਆਂ ਵਾਲਾ ਮਿਲ ਗਿਆ ਘਰ ਛੋਟਾ ਜਿਹਾ ਸਾਨੂੰ, ਫਿਰ ਜਦੋਂ ਕੋਠੀ ਦੇਖਿਆ ਕਰੀ, ਦੇਖੀ ਕਿੰਨੀ ਸੋਹਣੀ ਕੋਠੀ, ਆਪਾਂ ਤਾਂ ਕਿੱਥੇ ਪਾਉਣੀ ਹੈ, ਆਪਾਂ ਤਾਂ ਕਿੱਥੇ ਪਾਉਣੀ ਹੈ। ਮੈਂ ਕਿਹਾ ਪਾਵਾਂਗੇ, ਇਹ ਤੋਂ ਵੱਡੀ ਪਾਵਾਂਗੇ, ਪਾਵਾਂਗੇ, ਇਹ ਤੋਂ ਵੱਡੀ ਪਾਵਾਂਗੇ। ਮੈਂ ਰੱਟ ਲਾਈ ਰੱਖੀ ਤੇ ਮੈਂ ਆਪਦੇ ਦਿਮਾਗ 'ਚ ਕੋਠੀ ਬਣਾਈ ਜਾਂਦਾ ਰਹਿੰਦਾ ਸੀ। ਲਾ ਦੇ ਮਿਸਤਰੀ, ਲਾ ਦੇ ਮਿਸਤਰੀ, ਐ ਪਊ, ਆ ਪਊ, ਇੱਥੇ ਆਹ ਬਣਾਵਾਂਗੇ, ਐ ਬਣਾਵਾਂਗੇ। ਮੁੰਡੇ ਨੂੰ ਕਹਿ ਦੇਣਾ ਦੱਸ ਕੀ ਬਣਾਉਣਾ, ਉਵੇਂ ਹੀ ਕਿਹਾ, ਦੱਸ ਕਿੱਥੇ ਕੀ ਬਣਾਉਣਾ ਪੁੱਤਰਾ, ਬਣਾ। ਪੈ ਗਈ। ਤੇ ਸੁਪਨੇ ਲਿਆ ਕਰੋ, ਸੁਬਹ ਸ਼ਾਮ ਪ੍ਰਮਾਤਮਾ ਨੂੰ ਕਿਹਾ ਕਰੋ, ਬ੍ਰਹਿਮੰਡ ਦਾ ਸ਼ੁਕਰਾਨਾ ਕਰਿਆ ਕਰੋ, ਯੂਨੀਵਰਸਲ ਦਾ ਸ਼ੁਕਰਾਨਾ ਕਰਿਆ ਕਰੋ ਕਿ ਤੂੰ ਸਾਨੂੰ ਸਰੀਰ ਦਿੱਤਾ, ਉਹ ਵੀ ਨਿਰੋਗ, ਰੋਗ ਨਹੀਂ ਦਿੱਤਾ। ਜੇ ਤੁਹਾਨੂੰ ਹੈਗਾ ਤਾਂ ਵੀ ਨਹੀਂ ਕਹਿਣਾ, ਤੁਸੀਂ ਕਹੋ ਵੀ ਸਾਨੂੰ ਰੋਗ ਹੈ ਨਹੀਂਗਾ। ਇਹਦੀ ਮਿਸਾਲ ਤੁਹਾਨੂੰ ਮੈਂ ਦਿੰਦਾ, ਮੈਂ ਅੱਜ ਤੁਹਾਡੇ ਸਾਹਮਣੇ ਬੈਠਾ, ਤੁਹਾਨੂੰ ਮਹਿਸੂਸ ਹੁੰਦਾ ਹੋਊਗਾ ਕਿ ਮੇਰਾ ਵਜ਼ਨ ਘਟ ਰਿਹਾ ਹੈ। ਮੈਨੂੰ ਪਤਾ ਹੈ ਕਿ ਮੈਨੂੰ ਪ੍ਰੋਬਲਮ ਹੈ। ਅੱਧੇ ਲੋਕਾਂ ਨੂੰ ਪਤਾ ਲੱਗ ਜਾਂਦਾ ਵੀ ਕਾਹਦੀ ਆ ਉਹ, ਪਰ ਮੈਂ ਕਹਿੰਦਾ ਵੀ ਪ੍ਰਮਾਤਮਾ ਤੂੰ ਮੈਨੂੰ ਕੋਈ ਰੋਗ ਹੀ ਨਹੀਂ ਦਿੱਤਾ, ਰੋਗ ਹੀ ਨਹੀਂ ਦਿੱਤਾ। ਹੁਣ ਮੈਂ ਇਹਦੇ ਮਗਰ ਪਿਆ ਮੈਂ, ਤੁਸੀਂ ਅੱਜ ਤੋਂ ਦੋ ਮਹੀਨਿਆਂ ਨੂੰ ਵੇਖ ਲਿਓ, ਢਾਈਆਂ ਮਹੀਨਿਆਂ ਨੂੰ ਵੇਖ ਲਿਓ, ਇਹੀ ਪੱਟ ਨੇ ਆ ਜਾਣਾ, ਐ ਫੁੱਲ ਜਾਣਾ, ਕਿਉਂਕਿ ਬਿਮਾਰੀ ਨੇ ਖਤਮ ਹੋ ਜਾਣਾ। ਕਿਵੇਂ? ਕਿ ਸਾਡੇ ਸਰੀਰ ਤੋਂ ਵੱਡੀ ਕੋਈ ਬਿਮਾਰੀ ਨਹੀਂ, ਸਾਰਿਆਂ ਨਾਲੋਂ ਵੱਡਾ ਸਾਡਾ ਸਰੀਰ ਹੈ ਜਿਹਦੇ ਅੰਦਰ ਪ੍ਰਮਾਤਮਾ ਬੈਠਾ ਹੈ, ਜਿਹਦੇ ਅੰਦਰ ਉਹਦੀ ਜੋਤ ਜਾਗ ਰਹੀ ਹੈ। ਤੇ ਬਿਮਾਰੀ ਕਿੱਥੇ ਰਹਿਣ ਦੇ ਦੂਗੀ ਉਹ ਜੋਤ? ਸੋਚੋ ਚੰਗਾ, ਪੋਜ਼ਿਟਿਵ, ਵੱਡਾ, ਉਵੇਂ ਹੀ ਹੋਊਗਾ। ਠੀਕ ਹੈ, ਜਿਹਨੂੰ ਵੀ ਕੋਈ ਵੀ ਪ੍ਰੋਬਲਮ ਹੈ ਉਹ ਇਹੀ ਕਹੋ ਕਿ ਮੈਨੂੰ ਕੋਈ ਬਿਮਾਰੀ ਨਹੀਂ। ਜੇ ਤੁਹਾਨੂੰ ਡਾਕਟਰ ਕਹਿੰਦਾ ਆਹ ਬਿਮਾਰੀ ਆ, ਉਹਨੂੰ ਕਹੇ ਵੀ ਨਹੀਂ, ਇਹ ਮੈਂ ਨਹੀਂ ਮੰਨਦਾ ਇਹ ਬਿਮਾਰੀ ਨੂੰ, ਇਹ ਬਿਮਾਰੀ ਮੈਂ ਨਹੀਂ ਰੱਖਣੀ, ਹੈ ਹੀ ਨਹੀਂ ਮੈਨੂੰ। ਤੁਹਾਡੀ ਜਿਹੜੀ ਐਨਰਜੀ ਹੈ ਉਹ ਬਿਮਾਰੀ ਨੂੰ ਖਤਮ ਕਰ ਦੂਗੀ, ਤੁਹਾਡੀ ਜਿਹੜੀ ਇਮਿਊਨਿਟੀ ਸਿਸਟਮ ਹੈ ਉਹ ਬਿਮਾਰੀ ਨੂੰ ਖਾਰਜ ਕਰ ਦੂਗਾ। ਸਾਰਾ ਲੜਨ ਵਾਲੀ ਸ਼ਮਤਾ ਆਪਣੇ ਅੰਦਰ ਹੀ ਬੈਠੀ ਹੈ। ਇਹਨੂੰ ਗੱਲ ਨੂੰ ਛੋਟੇ 'ਚ ਨਹੀਂ ਲੈਣਾ।
ਇਹਨੂੰ ਬਿਲਕੁਲ ਬੱਚਿਆਂ ਤੱਕ ਸਮਝਾਉਣਾ ਹੈ ਵੀ ਇਹ ਬੇਟਾ ਐਂ ਕਰਨਾ ਤੂੰ, ਵੀ ਮੈਂ ਪਹਿਲੇ ਨੰਬਰ ਤੇ ਆ ਗਿਆ, ਆ ਗਿਆ ਮੈਂ, ਮੈਨੂੰ ਪੜ੍ਹਾਈ ਬਹੁਤ ਆਉਂਦੀ ਹੈ, ਪ੍ਰਮਾਤਮਾ ਤੇਰਾ ਸ਼ੁਕਰ ਹੈ, ਮੈਂ ਅਫਸਰ ਬਣ ਗਿਆ, ਪ੍ਰਮਾਤਮਾ ਤੇਰਾ ਸ਼ੁਕਰ ਹੈ। ਬਣੇਗਾ ਪੁੱਤ, ਅੱਡੋ ਅੱਡੀ ਸੁਪਨੇ ਲਓ ਵੱਡੇ ਵੱਡੇ, ਮੈਂ ਗੁਰੂ ਦਾ ਸਿੱਖ ਬਣ ਗਿਆ, ਬਣੋਗੇ। ਠੀਕ ਹੈ ਜੀ, ਇਹ ਮੇਰੀ ਬੇਨਤੀ ਹੈ। ਬਾਕੀ ਆਪਾਂ ਆਮ ਹੀ ਬੇਨਤੀ ਕਰਦੇ ਹੁੰਦੇ ਛੋਟੇ ਬੱਚਿਆਂ ਨੂੰ ਬੈਡ ਟੱਚ ਗੁੱਡ ਟੱਚ ਜ਼ਰੂਰ ਸਿਖਾਇਆ ਕਰੋ ਜੀ, ਕਿਉਂਕਿ ਜ਼ਮਾਨਾ ਬਹੁਤ ਖਰਾਬ ਹੈ। ਮੈਂ ਕੁਝ ਟਾਈਮ ਪਹਿਲਾਂ ਹੀ ਵੀਡੀਓ ਪਾਈ ਸੀ ਤੇ ਅੱਜ ਫੇਰ ਕਹਿਣਾ, ਜ਼ਰੂਰ ਆਪਣੇ ਬੱਚਿਆਂ ਨੂੰ ਦੱਸੋ ਵੀ ਬੇਟਾ ਜੇ ਇੱਥੇ ਤੁਹਾਡੇ ਹੱਥ ਲਾਉਂਦਾ ਕੋਈ ਗੁੱਡ ਟੱਚ ਹੈ, ਜੇ ਇੱਥੇ ਲਾਉਂਦਾ ਕੋਈ ਬੈਡ ਟੱਚ ਹੈ, ਕਿਉਂਕਿ ਬੱਚੇ ਦੀ ਸੋਚਣ ਸ਼ਕਤੀ ਬਹੁਤ ਛੋਟੀ ਹੁੰਦੀ ਹੈ। ਜਿਹੜੀਆਂ ਸਾਡੀਆਂ ਵੱਡੀਆਂ ਧੀਆਂ ਜਾਂ ਸਾਡੀਆਂ ਭੈਣਾਂ ਜਾਂ ਸਾਡੀਆਂ ਮਾਵਾਂ, ਉਹ ਸਮਝ ਜਾਂਦੀਆਂ। ਜੇ ਕੋਈ ਬੰਦਾ ਮਤਲਬ ਕਿ ਦੇਖਦਾ ਨਾ ਕਿ ਅੰਦਰੋਂ ਮੈਂ ਸ਼ਰਾਰਤ ਕਰਾਂ ਤੇ ਪਲੋਸਾਂ ਮੈਂ ਸਿਰ, ਉਹ ਇੰਨੀ ਕੁ ਐਨਰਜੀ ਆ ਉਹਦੇ ਅੰਦਰ, ਔਰਤ ਦੇ ਅੰਦਰ, ਜਦੋਂ ਤੂੰ ਹੱਥ ਰੱਖਿਆ ਤੇਰੇ ਔਰਤ ਦੇ ਸਰੀਰ ਨੇ ਨਾਲ ਦੀ ਨਾਲ ਮੈਸੇਜ ਦੇ ਦੇਣਾ ਉਹਦੇ ਦਿਮਾਗ ਨੂੰ ਇਹਨੇ ਕਿਹੜੇ ਤਰੀਕੇ ਨਾਲ ਹੱਥ ਰੱਖਿਆ ਤੇਰੇ ਤੇ। ਇਹ ਨਾ ਸੋਚਿਆ ਕਰੋ ਕਿ ਉਹਨੂੰ ਪਤਾ ਨਹੀਂ, ਸਭ ਪਤਾ ਹੈ। ਜਦੋਂ ਆਪਾਂ ਕਿਸੇ ਦੇ ਘਰੇ ਵੜਦੇ ਆ ਨਾ, ਔਰਤ ਬੰਦਾ ਅੰਦਰ ਪੈਰ ਰੱਖਦਾ ਪਹਿਲਾਂ ਦੱਸ ਦਿੰਦੀ ਹੈ ਵੀ ਇਹ ਬੰਦਾ ਘਰੇ ਵਾੜਨ ਵਾਲਾ ਹੈ ਜਾਂ ਨਹੀਂ। ਆਮ ਬੰਦਿਆਂ ਨਾਲ ਹੁੰਦੀ ਵੀ ਹੈ, ਉਹ ਕਹਿ ਵੀ ਦਿੰਦੀ ਹੁੰਦੀ ਹੈ ਵੀ ਇਹ ਤੇਰਾ ਦੋਸਤ ਸਹੀ ਨਹੀਂ ਹੈ, ਐਵੇਂ ਨਾ ਇਹਦੇ ਨਾਲ ਕਿਹਦੇ ਨਾਲ ਕੋਈ ਤੁਰਿਆ ਫਿਰਦਾ ਮਲੰਗ ਬੰਦਾ ਇਹ ਫਲਾਨਾ ਧਿਉਂਕਾ। ਉਦੋਂ ਸਮਝਿਆ ਕਰੋ ਵੀ ਇਹ ਬੰਦੇ ਦੀ ਅੱਖ ਮਾੜੀ ਹੈ, ਅੱਖ ਮੈਲੀ ਹੈ, ਕਿਉਂਕਿ ਉਸ ਔਰਤ ਤੋਂ ਵੱਡਾ ਕੈਮਰਾ ਕੋਈ ਨਹੀਂ। ਪਰ ਅਸੀਂ ਇਹਨਾਂ ਗੱਲਾਂ ਵੱਲ ਧਿਆਨ ਨਹੀਂ ਦਿੰਦੇ। ਦਿਓ ਦੋਸਤੋ, ਠੀਕ ਹੈ ਜੀ। ਅੱਗੇ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਦਿਨ ਦੁੱਗਣੀ ਚੌਗਣੀ ਤਰੱਕੀ ਕਰੋ ਤੇ ਵੀਡੀਓ ਨੂੰ ਸ਼ੇਅਰ ਕਰੋ। ਜਿਹੜਾ ਵੀਡੀਓ ਨੂੰ ਸ਼ੇਅਰ ਕਰੇ ਮੇਰਾ ਬਾਲਾ ਜੀ, ਉਹਦੇ ਅੰਗ ਸੰਗ ਰਹਿ ਕੇ ਉਹਨੂੰ ਇੰਨਾ ਕੁ ਦੇਈਂ, ਉਹਨੂੰ ਸਮਝ ਹੀ ਨਾ ਆਵੇ ਆਉਂਦਾ ਕਿੱਥੋਂ ਆ। ਠੀਕ ਹੈ ਜੀ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰਿਓ। ਜੇ ਕੋਈ ਉੱਚਾ ਨੀਵਾਂ ਸ਼ਬਦ ਬੋਲਿਆ ਹੋਵੇ ਤਾਂ ਦਾਸ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।